ਤੁਸੀਂ ਆਪਣੀਆਂ ਉਪਲਬਧੀਆਂ ਬਾਰੇ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਤੁਸੀਂ ਕਿਹੜੀ-ਕਿਹੜੀ ਖੇਡਾਂ ਦੇ ਵਿੱਚ ਸ਼ਮੂਲੀਅਤ ਕਰ ਚੁੱਕੇ ਹੋ, ਕਿੱਥੇ-ਕਿੱਥੇ ਤੁਹਾਨੂੰ ਸਨਮਾਨ ਮਿਲਿਆ ਤੇ ਕਿਸ ਤਰ੍ਹਾਂ ਦਾ ਮਾਹੌਲ ਹੁਣ ਤੱਕ ਦੀ ਜ਼ਿੰਦਗੀ ਦੇ ਵਿੱਚ ਤੁਸੀਂ ਦੇਖਿਆ।
ਚਲੋ, ਮੈਂ ਬੜੇ ਸ਼ਾਰਟ 'ਚ ਦੱਸ ਰਿਹਾ ਜੀ।
ਜੀ।
ਮੈਂ ਬਚਪਨ ਤੋਂ ਦੌੜਦਾ।
ਜੀ।
ਮੈਂ ਇਸ ਵੇਲੇ 100 ਮੀਟਰ, 200 ਮੀਟਰ ਤੇ 400 ਮੀਟਰ, ਇਹ ਮੇਰੀਆਂ ਤਿੰਨ ਇਵੈਂਟਸ ਹੈ ਜੀ।
ਠੀਕ ਹੈ ਜੀ।
400 ਮੀਟਰ ਦੇ ਵਿੱਚ ਮੈਂ 2009 ਵਿੱਚ ਮਲੇਸ਼ੀਆ ਤੋਂ ਸੈਕਿੰਡ ਇਨਾਮ ਜਿੱਤਿਆ ਜੀ ਤੇ ਪੂਨੇ ਹੋਈਆਂ ਸੀ ਇੰਟਰਨੈਸ਼ਨਲ, ਉੱਥੋਂ ਵੀ ਮੈਂ ਸੈਕਿੰਡ ਇਨਾਮ ਤੇ ਰਿਲੇ ਰੇਸ ਸਾਡੀ ਫਸਟ ਆਈ ਸੀ।
ਠੀਕ ਹੈ ਜੀ।
ਤੇ ਅਜੇ ਮੇਰੀ 72 ਦੇ ਨੇੜੇ ਉਮਰ ਹੋਣ ਵਾਲੀ ਹੈ। ਅਜੇ ਵੀ ਮੈਂ ਦੌੜਦਾ, ਅਜੇ ਵੀ ਮੈਂ 100 ਮੀਟਰ, 200, 400 ਲਾਉਣਾ ਹੈ। ਸਾਡੀਆਂ ਪੰਜਾਬ ਸਰਕਾਰ ਖੇਡ ਦਿਵਸ ਇੱਥੇ ਮਨਾ ਰਹੀ ਹੈ।
ਜੀ।
ਇਹਦੇ ਵਿੱਚ ਸਾਡੇ ਬਲਾਕ ਲੈਵਲ ਤੇ, ਮੈਂ ਕੋਈ ਬਾਹਲੀ ਆਪਦੀ ਤਾਰੀਫ ਨਹੀਂ ਕਰ ਰਿਹਾ, ਪਰ ਫਿਰ ਵੀ ਮੈਂ ਦੱਸ ਰਿਹਾ ਵੀ ਮੇਰੇ ਲੈਵਲ ਦਾ ਕੋਈ ਹੈ ਨਹੀਂ ਹੈ, ਡਿਸਟ੍ਰਿਕਟ ਲੈਵਲ 'ਚ ਵੀ ਹੈ ਨਹੀਂ ਹੈ। ਪੰਜਾਬ 'ਚ ਮੇਰੇ ਨਾਲ ਦੇ ਖਿਡਾਰੀ ਮੈਨੂੰ ਮਿਲਣਗੇ ਉੱਥੇ, ਜਿਸ ਤਰ੍ਹਾਂ ਹੁਸ਼ਿਆਰਪੁਰ ਤੋਂ ਸੁਰਿੰਦਰਪਾਲ ਸ਼ਰਮਾ ਹੈ, ਮਲਕੀਤ ਸਿੰਘ ਹੈ ਤੇ ਇੱਕ ਮੁਖਤਿਆਰ ਸਿੰਘ ਹੈ। ਇਸ ਤਰ੍ਹਾਂ ਦੇ ਖਿਡਾਰੀ ਨਾਲ ਮੇਰਾ ਮੁਕਾਬਲਾ ਹੋਊਗਾ।